ਕਰਦੇ ਯਾਰ, ਅਸਲ 'ਚ ਮੇਰੀ ਜਿਹਨੇ ਜ਼ਮਾਨਤ ਕਰਾਈ ਆ, ਉਹ ਮੇਰੇ ਮਗਰ ਪੰਦਰਾਂ ਤਰੀਕ ਦੇ।
ਅਸੀਂ ਅਸੀਂ ਬਹੁਤ ਪਿਆਰ ਕਰਦੇ ਅਸੀਂ ਪਿਆਰ ਨਹੀਂ ਕਰਦਾ ਸਰ।
ਹਾਂ, ਮੈਂ ਮੰਨਦਾ ਮੇਰੀ ਮਜਬੂਰੀ ਆ, ਹੋਰ ਕੋਈ ਨਹੀਂ। ਮੈਨੂੰ ਨਹੀਂ ਤਾਂ ਪੀਟਰ ਇੰਜਨ ਵਾਲਾ ਕੋਈ ਹੈਲੀਕਾਪਟਰ ਲੈ ਦਿਓ, ਮੈਂ ਤਾਂ ਭਜਾਈ ਚੱਲਾਂ।
ਨਹੀਂ ਜੀ, ਉਹ ਆਈ ਜਾਣਾ ਜੀ ਤੁਹਾਡੇ ਕੋਲੇ।
ਆਪਣਾ ਜਿਹੜਾ ਆਪਣੇ ਨਿਆਣੇ ਸੁਣਦੇ ਆ, ਮੇਰੇ ਅਸਲ 'ਚ ਨਿਆਣੇ ਬੜੇ ਫੈਨ ਆ। ਕੋਈ ਸਕੂਲ ਗਿਆ ਹੋਇਆ, ਉਹ ਦੂਜਾ ਤਿਆਰ ਹੈ ਕਿ ਨਹੀਂ? ਇਹਦਾ ਵਿਆਹ ਹੈ, ਵਧਾਈ ਦਿਓ।
ਤੇ ਇੱਕ ਜਾਂ ਇਕੱਠੇ ਪੈਰਿਸ ਮੈਂਬਰ ਵੀ ਲੈ ਕੇ ਆਉਣਾ ਸੀ ਤੇ ਜਾਂ ਤੁਸੀਂ ਦੱਸ ਦਿਓ।
ਜੀ ਆਇਆਂ ਨੂੰ, ਬਹੁਤ ਬਹੁਤ ਵਧਾਈ।
ਅੱਜ ਐਲਬਮ ਆ ਰਹੀ ਇਹਨਾਂ ਦੀ, ਬਾਰਾਂ ਗਾਣੇ ਨੇ ਇਹਦੇ ਚ ਜੀ ਤੇ ਬਹੁਤ ਸੋਹਣੇ।
ਆ ਲਾ ਦੇ, ਲਾ ਦੇ, ਜਿਹੜਾ ਗਾਣਾ ਵਧੀਆ ਜਾਊ ਸਾਡੇ ਲਾ ਦੇ।
ਬਸ ਇੱਕ ਨਾ ਬਾਈ ਜੀ, ਅਹ, ਅੱਜ ਇੱਕ ਆਪਣੀ ਪਾਰਟੀ ਤੇ ਵੀ ਇੱਕ ਹੈਗਾ ਵਿੱਚੋਂ ਗਾਣਾ, ਉਹਦਾ ਇੱਕ ਪਾਰਟ ਆ ਤੇ ਤੁਹਾਡੇ ਤੇ ਵੀ ਅਗਲਾ ਪਾਰਟ ਆ ਰਿਹਾ ਜੀ ਥੋੜਾ ਜਿਹਾ।
ਠੀਕ ਹੈ ਜੀ। ਸੁਣਾ ਦਿਓ ਸਰ ਮਾੜਾ ਜਿਹਾ, ਸੁਣਾ ਦਿਓ ਸਰ ਮਾੜਾ ਜਿਹਾ।
ਵੀਡੀਓ ਬਣਾ, ਵੀਡੀਓ ਬਣਾ।
ਉਹ ਮੈਨੂੰ ਯਾਦ ਨਹੀਂ ਹੈਗਾ, ਸੌਰੀ।
ਚਲੋ ਕੋਈ ਨਾ ਯਾਰ।
ਨਹੀਂ ਨਹੀਂ, ਆ ਜਾਣੀ ਜੀ।
ਠੀਕ।
ਆਵਾਜ਼ ਤਾਂ ਬੜੀ ਆਵਾਜ਼ ਤਾਂ ਬਹੁਤ ਪਿਆਰੀ ਸਾਰੇ ਦੀ।
ਠੀਕ ਹੈ ਸਰ, thank you ਜੀ।
ਉਹਨੇ ਆਉਣਾ ਤੇਰੇ ਨਾਲ ਦੇ ਨੇ ਕਿ ਨਹੀਂ ਚੀਮਾ ਨੇ?
ਉਹਨੇ ਵੀ ਆਉਣਾ ਜੀ, ਹਾਂਜੀ।
ਆਉਣਾ ਜੀ।
ਵਧਾਈਆਂ। ਆ ਜਾਓ।
Okay sir.
ਕਰਦੇ ਯਾਰ, ਅਸਲ 'ਚ ਮੇਰੀ ਜਿਹਨੇ ਜ਼ਮਾਨਤ ਕਰਾਈ ਆ, ਉਹ ਮੇਰੇ ਮਗਰ ਪੰਦਰਾਂ ਤਰੀਕ ਦੇ।
ਅਸੀਂ ਅਸੀਂ ਬਹੁਤ ਪਿਆਰ ਕਰਦੇ ਅਸੀਂ ਪਿਆਰ ਨਹੀਂ ਕਰਦਾ ਸਰ।
ਹਾਂ, ਮੈਂ ਮੰਨਦਾ ਮੇਰੀ ਮਜਬੂਰੀ ਆ, ਹੋਰ ਕੋਈ ਨਹੀਂ। ਮੈਨੂੰ ਨਹੀਂ ਤਾਂ ਪੀਟਰ ਇੰਜਨ ਵਾਲਾ ਕੋਈ ਹੈਲੀਕਾਪਟਰ ਲੈ ਦਿਓ, ਮੈਂ ਤਾਂ ਭਜਾਈ ਚੱਲਾਂ।
ਨਹੀਂ ਜੀ, ਉਹ ਆਈ ਜਾਣਾ ਜੀ ਤੁਹਾਡੇ ਕੋਲੇ।
ਆਪਣਾ ਜਿਹੜਾ ਆਪਣੇ ਨਿਆਣੇ ਸੁਣਦੇ ਆ, ਮੇਰੇ ਅਸਲ 'ਚ ਨਿਆਣੇ ਬੜੇ ਫੈਨ ਆ। ਕੋਈ ਸਕੂਲ ਗਿਆ ਹੋਇਆ, ਉਹ ਦੂਜਾ ਤਿਆਰ ਹੈ ਕਿ ਨਹੀਂ? ਇਹਦਾ ਵਿਆਹ ਹੈ, ਵਧਾਈ ਦਿਓ।
ਤੇ ਇੱਕ ਜਾਂ ਇਕੱਠੇ ਪੈਰਿਸ ਮੈਂਬਰ ਵੀ ਲੈ ਕੇ ਆਉਣਾ ਸੀ ਤੇ ਜਾਂ ਤੁਸੀਂ ਦੱਸ ਦਿਓ।
ਜੀ ਆਇਆਂ ਨੂੰ, ਬਹੁਤ ਬਹੁਤ ਵਧਾਈ।
ਅੱਜ ਐਲਬਮ ਆ ਰਹੀ ਇਹਨਾਂ ਦੀ, ਬਾਰਾਂ ਗਾਣੇ ਨੇ ਇਹਦੇ ਚ ਜੀ ਤੇ ਬਹੁਤ ਸੋਹਣੇ।
ਆ ਲਾ ਦੇ, ਲਾ ਦੇ, ਜਿਹੜਾ ਗਾਣਾ ਵਧੀਆ ਜਾਊ ਸਾਡੇ ਲਾ ਦੇ।
ਬਸ ਇੱਕ ਨਾ ਬਾਈ ਜੀ, ਅਹ, ਅੱਜ ਇੱਕ ਆਪਣੀ ਪਾਰਟੀ ਤੇ ਵੀ ਇੱਕ ਹੈਗਾ ਵਿੱਚੋਂ ਗਾਣਾ, ਉਹਦਾ ਇੱਕ ਪਾਰਟ ਆ ਤੇ ਤੁਹਾਡੇ ਤੇ ਵੀ ਅਗਲਾ ਪਾਰਟ ਆ ਰਿਹਾ ਜੀ ਥੋੜਾ ਜਿਹਾ।
ਠੀਕ ਹੈ ਜੀ। ਸੁਣਾ ਦਿਓ ਸਰ ਮਾੜਾ ਜਿਹਾ, ਸੁਣਾ ਦਿਓ ਸਰ ਮਾੜਾ ਜਿਹਾ।
ਵੀਡੀਓ ਬਣਾ, ਵੀਡੀਓ ਬਣਾ।
ਉਹ ਮੈਨੂੰ ਯਾਦ ਨਹੀਂ ਹੈਗਾ, ਸੌਰੀ।
ਚਲੋ ਕੋਈ ਨਾ ਯਾਰ।
ਨਹੀਂ ਨਹੀਂ, ਆ ਜਾਣੀ ਜੀ।
ਠੀਕ।
ਆਵਾਜ਼ ਤਾਂ ਬੜੀ ਆਵਾਜ਼ ਤਾਂ ਬਹੁਤ ਪਿਆਰੀ ਸਾਰੇ ਦੀ।
ਠੀਕ ਹੈ ਸਰ, thank you ਜੀ।
ਉਹਨੇ ਆਉਣਾ ਤੇਰੇ ਨਾਲ ਦੇ ਨੇ ਕਿ ਨਹੀਂ ਚੀਮਾ ਨੇ?
ਉਹਨੇ ਵੀ ਆਉਣਾ ਜੀ, ਹਾਂਜੀ।
ਆਉਣਾ ਜੀ।
ਵਧਾਈਆਂ। ਆ ਜਾਓ।
Okay sir.
ਕਰਦੇ ਯਾਰ, ਅਸਲ 'ਚ ਮੇਰੀ ਜਿਹਨੇ ਜ਼ਮਾਨਤ ਕਰਾਈ ਆ, ਉਹ ਮੇਰੇ ਮਗਰ ਪੰਦਰਾਂ ਤਰੀਕ ਦੇ।
ਅਸੀਂ ਅਸੀਂ ਬਹੁਤ ਪਿਆਰ ਕਰਦੇ ਅਸੀਂ ਪਿਆਰ ਨਹੀਂ ਕਰਦਾ ਸਰ।
ਹਾਂ, ਮੈਂ ਮੰਨਦਾ ਮੇਰੀ ਮਜਬੂਰੀ ਆ, ਹੋਰ ਕੋਈ ਨਹੀਂ। ਮੈਨੂੰ ਨਹੀਂ ਤਾਂ ਪੀਟਰ ਇੰਜਨ ਵਾਲਾ ਕੋਈ ਹੈਲੀਕਾਪਟਰ ਲੈ ਦਿਓ, ਮੈਂ ਤਾਂ ਭਜਾਈ ਚੱਲਾਂ।
ਨਹੀਂ ਜੀ, ਉਹ ਆਈ ਜਾਣਾ ਜੀ ਤੁਹਾਡੇ ਕੋਲੇ।
ਆਪਣਾ ਜਿਹੜਾ ਆਪਣੇ ਨਿਆਣੇ ਸੁਣਦੇ ਆ, ਮੇਰੇ ਅਸਲ 'ਚ ਨਿਆਣੇ ਬੜੇ ਫੈਨ ਆ। ਕੋਈ ਸਕੂਲ ਗਿਆ ਹੋਇਆ, ਉਹ ਦੂਜਾ ਤਿਆਰ ਹੈ ਕਿ ਨਹੀਂ?
ਤੁਸੀਂ ਕਦੋਂ ਤੱਕ ਇੱਥੇ?
ਇਹਦਾ ਵਿਆਹ ਹੈ, ਉਹਨੂੰ ਵਧਾਈ ਦਿਓ।
ਮੈਂ ਤੇ ਇੱਕ ਵਾਰੀ ਜਾ ਇਕੱਠੇ ਪੈ ਸੀ, ਮੈਂ ਵੀ ਲੈ ਕੇ ਆਉਣਾ ਸੀ ਤੇ ਜਾ ਤੁਸੀਂ ਦੱਸ ਦਿਓ।
ਜੀ ਆਇਆਂ ਨੂੰ, ਬਹੁਤ ਬਹੁਤ ਵਧਾਈ।
ਅੱਜ ਐਲਬਮ ਆ ਰਹੀ ਜੀ ਇਹਨਾਂ ਦੀ, ਬਾਰਾਂ ਗਾਣੇ ਨੇ ਇਹਦੇ ਚ ਜੀ ਤੇ ਬਹੁਤ ਸੋਹਣੇ।
ਆ ਲਾ ਦੇ, ਲਾ ਦੇ, ਜਿਹੜਾ ਗਾਣਾ ਵਧੀਆ ਜਾਊ ਸਾਡੇ ਲਾ ਦੇ।
ਬਸ ਇੱਕ ਨਾ ਅਹ, ਅੱਜ ਇੱਕ ਆਪਣੀ ਪਾਰਟੀ ਤੇ ਵੀ ਇੱਕ ਹੈਗਾ ਵਿੱਚੋਂ ਗਾਣਾ, ਉਹਦਾ ਇੱਕ ਪਾਰਟ ਆ ਤੇ ਤੁਹਾਡੇ ਤੇ ਵੀ ਅਗਲਾ ਪਾਰਟ ਆ ਰਿਹਾ ਜੀ।
ਠੀਕ ਹੈ ਜੀ। ਸੁਣਾ ਦਿਓ ਸਰ ਮਾੜਾ ਜਿਹਾ, ਸੁਣਾ ਦਿਓ ਸਰ ਮਾੜਾ ਜਿਹਾ।
ਵੀਡੀਓ ਬਣਾ, ਵੀਡੀਓ ਬਣਾ।
ਉਹ ਮੈਨੂੰ ਯਾਦ ਨਹੀਂ ਹੈਗਾ, ਸੌਰੀ।
ਚਲੋ ਕੋਈ ਨਾ ਯਾਰ।
ਨਹੀਂ ਨਹੀਂ, ਆ ਜਾਣੀ ਜੀ।
ਆ ਜਾਣੀ। ਆਵਾਜ਼ ਤਾਂ ਬੜੀ ਪਿਆਰੀ, ਆਵਾਜ਼ ਤਾਂ ਬਹੁਤ ਪਿਆਰੀ ਸਾਰੇ।
ਠੀਕ ਹੈ ਸਰ, thank you ਜੀ।
ਉਹਨੇ ਆਉਣਾ ਤੇਰੇ ਨਾਲ ਦੇ ਨੇ ਕਿ ਨਹੀਂ ਚੀਮਾ ਨੇ?
ਉਹਨੇ ਵੀ ਆਉਣਾ ਜੀ, ਹਾਂਜੀ।
ਆਉਣਾ ਜੀ।
ਆ ਜਾਓ।
Okay sir.